ਇਹ ਹੈ ਮੇਰਾ ਡੈਬਿਟ ਕਾਰਡ, ਇਹ ਹੈ ਮੇਰਾ Credit Card. ਇਹਦੇ 'ਚ ਪੈਸੇ ਮੇਰੇ ਖੁਦ ਦੇ ਕਮਾਏ ਹੋਏ ਪਏ ਨੇ, ਇਹਦੇ 'ਚ ਪੈਸੇ ਮੈਨੂੰ ਬੈਂਕ ਨੇ ਦੇਣੇ ਨੇ ਕਿ ਵਰਤ ਲਓ। ਇਹ Credit Card ਕਿਵੇਂ ਕੰਮ ਕਰਦਾ, ਸਾਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਇਹਦੇ ਤੇ ਪੈਂਦੇ ਇੰਟਰਸਟ ਤੋਂ ਕਿਵੇਂ ਬਚਣਾ ਚਾਹੀਦਾ, ਇਹਦੀ ਕਿਵੇਂ ਆਪਾਂ ਨੂੰ ਸੁਚੱਜੀ ਵਰਤੋਂ ਕਰਨੀ ਚਾਹੀਦੀ ਤਾਂ ਕਿ ਫਾਇਦਾ ਜ਼ਿਆਦਾ ਹੋ ਸਕੇ, ਬੈਂਕ ਦਾ ਯੂਜ਼ ਆਪਾਂ ਕਰਾਂਗੇ। ਆਓ ਸਮਝਦੇ ਹਾਂ ਅੱਜ ਦੀ ਵੀਡੀਓ 'ਚ ਕਿ ਡੈਬਿਟ ਕਾਰਡ ਦੇ ਨਾਲੋਂ Credit Card ਕਿਵੇਂ ਵੱਖਰਾ ਹੈ, ਸਾਨੂੰ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਸੋ ਦੋਸਤੋ, Credit Card ਨੂੰ ਆਪਾਂ ਲਾਲ ਅੱਖਰਾਂ 'ਚ ਲਿਖਿਆ ਕਿਉਂਕਿ ਥੋੜਾ ਜਿਹਾ ਖਤਰੇ ਦੀ ਘੰਟੀ ਜ਼ਿਆਦੀ ਹੈ, ਤੇ ਇੱਧਰ ਡੈਬਿਟ ਕਾਰਡ ਹੈ, ਇਹ ਸੇਫ ਹੈ। ਸੇਫ ਦੋਨੋਂ ਹੀ ਨੇ, ਲੇਕਿਨ ਇਹਨਾਂ ਬਾਰੇ ਇੱਕ ਪਹਿਲਾਂ ਜਿਹੜਾ ਬੇਸਿਕ ਡਿਫਰੈਂਸ ਹੈ ਉਹ ਸਮਝ ਲਈਏ। ਜਿਹੜਾ ਆਪਣਾ ਇਹ ਡੈਬਿਟ ਕਾਰਡ ਹੈ, ਇਹ ਮੇਰੇ ਸੇਵਿੰਗ ਅਕਾਊਂਟ ਦੇ ਉੱਤੇ ਮੈਨੂੰ ਮਿਲਿਆ ਹੋਇਆ ਹੈ। ਮੇਰਾ ਕਿਸੇ ਬੈਂਕ 'ਚ ਖਾਤਾ ਹੈ, ਉਸ ਖਾਤੇ 'ਚ ਕੁਝ ਪੈਸੇ ਪਏ ਨੇ, ਉਹ ਪੈਸੇ ਮੈਂ ਯਾਨੀ ਕਿ ਪਰਸਨਲੀ ਨਾ ਲੈ ਕੇ ਯਾਨੀ ਕਿ ਡਿਜੀਟਲ ਫਾਰਮ ਦੇ ਵਿੱਚ ਕਿਤੇ ਵੀ ਉਹਦੀ ਸ਼ਾਪਿੰਗ ਕਰ ਸਕਦਾ, ਏ ਟੀ ਐਮ 'ਚੋਂ ਕਢਾ ਸਕਦਾ, ਜਿੰਨੇ ਕਢਾਵਾਂਗਾ ਉਹ ਪੈਸੇ ਘਟਦੇ ਜਾਣਗੇ, ਠੀਕ ਹੈ। ਉਸ ਤੋਂ ਬਿਨਾਂ ਹੁਣ ਆ ਗਿਆ ਜੀ ਆਪਣਾ Credit Card। ਕ੍ਰੈਡਿਟ ਮਤਲਬ ਕਿ ਉਧਾਰ ਹੈ ਕਿ ਤੁਹਾਡੇ ਖਾਤੇ 'ਚ ਅਗਰ ਪੈਸੇ ਨਹੀਂ ਵੀ ਹੈਗੇ ਤਾਂ ਬੈਂਕ ਤੁਹਾਨੂੰ ਤੀਹ, ਬੱਤੀ, ਪੈਂਤੀ ਹਜ਼ਾਰ ਤੋਂ ਲੈ ਕੇ ਅੱਗੇ ਲੱਖਾਂ ਤੱਕ ਦੀ ਇੱਕ ਲਿਮਟ ਦਿੰਦਾ ਕਿ ਮਹੀਨੇ ਦੇ ਵਿੱਚ ਤੁਸੀਂ ਭਾਈ ਸਾਡਾ ਕਾਰਡ ਯੂਜ਼ ਕਰੋ, ਗੱਡੀ 'ਚ ਤੇਲ ਪਵਾਓ, ਕਿਸੇ ਮਾਲ 'ਚ ਜਾ ਕੇ ਸ਼ਾਪਿੰਗ ਕਰੋ ਜਾਂ ਕਿਤੇ ਵੀ ਆਨਲਾਈਨ ਤੁਸੀਂ ਟਰਾਂਜੈਕਸ਼ਨ ਕਰ ਸਕਦੇ ਹੋ। ਜੋ ਕੁਝ ਇਹਦੇ ਨਾਲ ਕਰਦੇ ਹੋ ਉਹ ਕੁਝ ਇਹਦੇ ਨਾਲ ਵੀ ਕਰ ਸਕਦੇ ਹੋ। ਵੇਖਣ 'ਚ ਬਿਲਕੁਲ ਸੇਮ ਲੱਗਦੇ ਨੇ। ਇੱਕ ਤੇ ਇਹ ਡਿਫਰੈਂਸ ਹੋ ਗਿਆ, ਆਪਾਂ ਯਾਨੀ ਕਿ ਮਹੀਨਾ ਪੰਤਾਲੀ ਦਿਨ ਤੱਕ ਯੂਜ਼ ਕਰਕੇ, ਅੱਗੇ ਦੱਸਾਂਗਾ ਕਿੰਨੇ ਦਿਨ ਦਾ ਸਾਈਕਲ ਹੁੰਦਾ, ਉਨੇ ਦਿਨ ਯੂਜ਼ ਕਰਕੇ ਬਾਅਦ ਵਿੱਚ ਆਪਾਂ ਬਿੱਲ ਭਰਦੇ ਹਾਂ ਇਹਦਾ। ਇਸ ਨੂੰ ਅਸੀਂ ਇੱਕ ਮਹੀਨਾ ਯੂਜ਼ ਕਰਕੇ ਫਿਰ ਵੀ ਸਾਨੂੰ ਪੰਦਰਾਂ ਦਿਨ ਉੱਤੇ ਮਿਲਦੇ ਨੇ, ਯਾਨੀ ਕਿ ਚਾਲੀ ਤੋਂ ਪੰਤਾਲੀ ਦਿਨ ਦਾ ਸਾਈਕਲ ਹੁੰਦਾ। ਜਿੰਨਾ ਤੁਸੀਂ ਯੂਜ਼ ਕੀਤਾ ਭਾਈ ਉਨੇ ਉਹਦੇ ਪੈਸੇ ਭਰ ਦਿਓ, ਤੇ ਉਨੇ ਅਗਰ ਅਸੀਂ ਸਹੀ ਸਮੇਂ ਤੇ ਭਰ ਦਿੰਨੇ ਆ ਸਾਨੂੰ ਕੋਈ ਇੰਟਰਸਟ ਜਾਂ ਕੋਈ ਚਾਰਜ ਨਹੀਂ ਪੈਂਦੇ। ਹਾਂ, ਇੱਕ ਸਾਲ ਦਾ ਇਹਦਾ ਚਾਰਜ ਹੁੰਦੇ ਨੇ ਕਿ ਪੰਜ ਸੌ ਰੁਪਇਆ ਜਾਂ ਚਾਰ ਸੌ ਨੜਿਨਵੇਂ ਰੁਪਏ ਤੱਕ ਕਰਕੇ ਨਾ, ਪਲੱਸ ਜੀ ਐਸ ਟੀ ਇੱਕ ਸਾਲ ਦੀ ਸਾਡੀ ਫੀਸ ਹੁੰਦੀ ਹੈ। ਲੇਕਿਨ ਉਹ ਵੀ ਇੱਕ ਸਕੀਮ ਆਉਂਦੀ ਹੈ ਕਿ ਜੇ ਤੁਸੀਂ ਇੱਕ ਸਾਲ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਜਾਂ ਕਿਸੇ ਵੀ ਬੈਂਕ ਦੀ ਵੱਖੋ ਵੱਖਰੀ ਸਕੀਮ ਹੈ ਵੀ ਉਨੀ ਅਗਰ ਸ਼ਾਪਿੰਗ ਕਰ ਲੈਂਦੇ ਹੋ ਤੇ ਉਹ ਜਿਹੜੀ ਐਨੂਅਲ ਫੀਸ ਹੁੰਦੀ ਆ ਉਹ ਵੀ ਮਾਫ ਹੋ ਜਾਂਦੀ। ਸਭ ਤੋਂ ਪਹਿਲਾਂ ਆਪਾਂ Credit Card ਦੇ ਫਾਇਦੇ ਜਾਣ ਲਈਏ। ਪਹਿਲਾ ਸਭ ਤੋਂ ਇਹਦਾ ਫਾਇਦਾ ਹੈਗਾ ਜੀ, ਐਮਰਜੈਂਸੀ ਦੇ ਵਿੱਚ ਆਪਾਂ ਨੂੰ ਪਰਸਨਲੀ ਕਈ ਵਾਰੀ ਖਾਤੇ 'ਚ ਪੰਜੀ ਨਹੀਂ ਹੁੰਦੀ, ਕਈ ਵਾਰੀ ਜੇਬ 'ਚ ਵੀ ਪੰਜੀ ਨਹੀਂ ਹੁੰਦੀ, ਪਰ ਫਿਰ ਵੀ ਕਈ ਵਾਰੀ ਭਾਰੀ ਲੋੜ ਪੈ ਜਾਂਦੀ ਹੈ ਪੈਸਿਆਂ ਦੀ। ਆਪਾਂ ਨੂੰ ਪਤਾ ਹੁੰਦਾ ਕਿ ਮਹੀਨੇ ਜਾਂ ਚਾਲੀ ਦਿਨ ਦੇ ਵਿੱਚ ਵਿੱਚ ਪੈਸੇ ਆ ਜਾਣੇ ਆ, ਤੇ ਫਿਰ ਤੁਸੀਂ ਇਸ Credit Card ਦੀ ਵਰਤੋਂ ਬਾਖੂਬੀ ਖੁੱਲ੍ਹੇ ਦਿਲ ਨਾਲ ਕਰ ਸਕਦੇ ਹੋ। ਇੱਕ ਤਾਂ ਐਮਰਜੈਂਸੀ ਹੋ ਗਿਆ, ਦੂਸਰਾ ਹੋ ਗਿਆ ਕਿ ਈ ਐਮ ਆਈ ਦੇ ਆਫਰ ਆਉਣੇ। ਤੁਸੀਂ ਜਦੋਂ ਵੀ ਕੋਈ ਚੀਜ਼ ਆਨਲਾਈਨ ਪਰਚੇਜ਼ ਕਰਦੇ ਹੋ, ਚਾਹੇ Amazon ਤੋਂ, ਚਾਹੇ Flipkart ਤੋਂ ਜਾਂ ਕਿਸੇ ਵੀ ਇਦਾਂ ਦੇ ਇੰਟਰਨੈਟ ਐਪ ਤੋਂ, ਤਾਂ ਤੁਹਾਨੂੰ ਡੈਬਿਟ ਕਾਰਡ ਦੇ ਬਦਲੇ Credit Card ਦੇ ਵਿੱਚ ਜ਼ਿਆਦਾ ਆਫਰ ਮਿਲਦੇ ਨੇ। ਤੁਸੀਂ ਉਹ ਚੀਜ਼ ਆਸਾਨ ਕਿਸ਼ਤਾਂ ਤੇ, ਮਤਲਬ ਪਹਿਲੀਆਂ ਛੇ ਤੋਂ ਅੱਠ ਕਿਸ਼ਤਾਂ ਤਾਂ ਆ ਜਾਂਦੀਆਂ ਨੇ ਕਿ ਬਿਨਾਂ ਇੰਟਰਸਟ ਦੇ, ਬਾਕੀ ਅਗਰ ਬਾਰਾਂ ਜਾਂ ਨੌਂ ਤੋਂ ਬਾਅਦ ਬਾਰਾਂ, ਅਠਾਰਾਂ, ਚੌਵੀ ਕਿਸ਼ਤਾਂ ਕਰਾਉਂਦੇ ਆ ਤਾਂ ਉਹਦੇ ਤੇ ਤੇਰਾਂ ਪਰਸੈਂਟ ਤੋਂ ਲੈ ਕੇ ਸੋਲਾਂ ਪਰਸੈਂਟ ਤੱਕ ਵਿਆਜ ਲੱਗਦਾ। ਇਸ ਨੂੰ ਨਾਰਮਲ ਹੀ ਸਮਝਾਂਗਾ ਜਿਹਦੇ ਮੈਂ, ਜੇਕਰ ਉਹ ਚੀਜ਼ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਪੰਜਾਹ ਸੱਠ ਹਜ਼ਾਰ ਲੱਖ ਦੀ ਚੀਜ਼ ਲੈਣੀ ਹੈ, ਇਕੱਠੀ ਨਹੀਂ ਲੈ ਸਕਦੇ, ਇਹਦੇ ਤੇ ਆਪਸ਼ਨ ਮਿਲ ਗਈ ਕਿ ਤੁਸੀਂ ਚਾਰ ਹਜ਼ਾਰ ਪੰਜ ਹਜ਼ਾਰ ਮਹੀਨੇ ਦਾ ਭਰ ਦਿਓ ਤਾਂ ਉਹ ਚੀਜ਼ ਤੁਸੀਂ ਲੈ ਸਕਦੇ ਹੋ। ਫੋਰ ਐਗਜ਼ਾਮਪਲ ਅਗਰ ਏਸੀ ਲਵਾਉਣਾ ਤੁਸੀਂ। ਤੀਸਰਾ ਇਹਦਾ ਫਾਇਦਾ ਹੋ ਗਿਆ ਕਿ A T M ਦੇ ਵਿੱਚੋਂ ਡੈਬਿਟ ਕਾਰਡ ਦੇ ਵਾਂਗੂ ਆਪਾਂ ਕੈਸ਼ ਵੀ ਕਢਾ ਸਕਦੇ ਹਾਂ। ਜੇਕਰ ਕੋਈ ਬਹੁਤ ਜ਼ਿਆਦਾ ਐਮਰਜੈਂਸੀ ਪੈ ਜੇ ਤਾਂ ਤੁਸੀਂ A T M 'ਚ ਜਾ ਕੇ ਜਿੱਦਾਂ ਡੈਬਿਟ ਕਾਰਡ ਨੂੰ ਯੂਜ਼ ਕਰਦੇ ਉਦਾਂ ਹੀ ਕ੍ਰੈਡਿਟ ਕਾਰਡ ਯੂਜ਼ ਕਰਕੇ, ਲਿਮਿਟ ਇੱਕ ਜ਼ਰੂਰ ਹੁੰਦੀ ਹੈ, ਤੇ ਉਹ ਤੁਸੀਂ ਕੈਸ਼ ਆ ਜਿਹੜਾ ਉਹ ਸੇਮ ਪ੍ਰੋਸੈਸ ਦੇ ਨਾਲ ਕਢਵਾ ਸਕਦੇ ਹੋ। ਜਾਂ ਫਿਰ ਅਗਰ ਕੈਸ਼ ਨਹੀਂ ਤਾਂ ਤੁਸੀਂ ਆਪਣੇ ਸੇਵਿੰਗ ਖਾਤੇ ਦੇ ਵਿੱਚ ਵੀ ਪੈਸੇ ਟਰਾਂਸਫਰ ਕਰ ਸਕਦੇ ਹੋ। ਇਹਦੇ ਵਿੱਚੋਂ ਪੈਸੇ ਤੁਸੀਂ ਆਪਣੇ ਖਾਤੇ 'ਚ ਪਾ ਸਕਦੇ ਹੋ ਸਿੱਧੇ। ਲੇਕਿਨ ਉਹਦੇ ਲਈ ਪਹਿਲਾਂ ਤੇ Paytm ਬਹੁਤ ਵਧੀਆ ਜ਼ਰੀਆ ਸੀ। Paytm ਦੇ ਵਾਲਟ ਦੇ ਵਿੱਚ ਆਪਾਂ ਪੈਸੇ ਐਡ ਕਰਦੇ ਸੀ, Paytm ਦੇ ਵਾਲਟ 'ਚੋਂ ਫਿਰ ਡੈਬਿਟ ਕਾਰਡ ਕਿਸੇ ਵੀ ਆਪਣੇ ਖਾਤੇ 'ਚ ਪੈਸੇ ਟਰਾਂਸਫਰ ਕਰ ਲੈਂਦੇ ਸੀ, ਕੋਈ ਖਰਚਾ ਨਹੀਂ ਸੀ ਪੈਂਦਾ ਟਰਾਂਸਫਰ ਕਰਨ ਦਾ। ਲੇਕਿਨ ਜਦੋਂ ਇਹ ਇਹਦੇ ਵਿੱਚੋਂ ਆਪਾਂ ਕਿਸੇ ਵਾਲਟ 'ਚ ਕਰਦੇ ਸੀ, ਉਹਦੇ ਕੁਝ ਚਾਰਜੇਸ ਪੈਂਦੇ ਸੀ। ਅਗਰ ਦਸ ਹਜ਼ਾਰ ਕਰਨਾ ਤਾਂ ਦੋ ਸੌ ਤੀਹ ਪੈਂਤੀ ਤੋਂ ਲੈ ਕੇ ਪੌਣੇ ਤਿੰਨ ਸੌ ਰੁਪਇਆ ਚਾਰਜੇਸ ਉਹਦੇ ਪੈਂਦੇ ਸੀ, ਤਾਂ ਉਹ ਤੁਸੀਂ ਇਦਾਂ ਵਰਤ ਸਕਦੇ ਸੀ ਪੈਸੇ। ਲੇਕਿਨ ਉਹ ਆਰ ਬੀ I ਨੇ Paytm wallet ਤੇ ਰੋਕ ਲਾ ਦਿੱਤੀ ਹੈ, ਉਹ ਨਹੀਂ ਵਰਤ ਸਕਦੇ। ਹੁਣ ਕਾਫੀ ਜ਼ਿਆਦਾ ਇੱਕ ਪ੍ਰਾਈਵੇਟ ਐਪਸ ਹੈਗੀਆਂ ਨੇ, ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਆਪਣੇ ਕ੍ਰੈਡਿਟ ਕਾਰਡ ਚੋਂ ਪੈਸੇ ਟ੍ਰਾਂਸਫਰ ਕਰ ਸਕਦੇ ਹੋ, ਪਰ ਉਹ ਅਜੇ ਰਿਸਕੀ ਨੇ, ਲੇਕਿਨ ਲੋੜ ਪਵੇ ਤਾਂ ਤੁਸੀਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ। ਗੂਗਲ ਤੇ ਜਾਂ YouTube ਤੇ ਸਰਚ ਕਰ ਸਕਦੇ ਹੋ ਤੁਸੀਂ ਕਿ ਕਿਹੜੀ ਐਪ ਸਭ ਤੋਂ ਵਧੀਆ, ਉਹਦੀ ਮੈਂ ਤੁਹਾਨੂੰ ਕੋਈ ਹੱਲੇ ਯਾਨੀ ਕਿ ਸਿਫਾਰਿਸ਼ ਨਹੀਂ ਕਰੂੰਗਾ। ਆਹ ਵੀ ਤਰੀਕੇ ਬਹੁਤ ਹੈਗੇ ਨੇ ਪੈਸੇ ਯੂਜ਼ ਕਰਨ ਦੇ। ਇਸ ਤੋਂ ਬਾਅਦ ਇੱਕ ਸਭ ਤੋਂ ਵੱਡਾ ਇੱਕ ਇਹਦਾ ਫਾਇਦਾ ਤੁਹਾਡਾ ਇਹਦੇ ਵਿੱਚ ਜਿਹੜਾ ਯਾਨੀ ਕਿ ਸਿਬਲ ਸਕੋਰ ਹੁੰਦਾ ਨਾ, ਆਰ ਬੀ I ਨੇ ਇੱਕ ਨਾ ਸਿਬਲ ਸਕੋਰ ਮੰਨਦੇ ਨੇ। ਜਦੋਂ ਕੋਈ ਤੁਸੀਂ ਕੋਈ ਲੋਨ ਲੈਣਾ ਹੁੰਦਾ ਆਪਣੇ ਸੈਲਰੀ ਅਕਾਊਂਟ ਦੇ ਅਗੇਂਸਟ ਜਾਂ ਕਿਵੇਂ ਵੀ, ਤੁਹਾਡਾ ਸਿਬਲ ਸਕੋਰ ਹੁੰਦਾ ਜਿਹੜਾ ਕਿ ਸੌ ਡੇਢ ਸੌ ਤੋਂ ਲੈ ਕੇ I think ਨੌਂ ਸੌ ਪੁਆਇੰਟ ਤੱਕ ਹੁੰਦਾ। ਜੇ ਤੁਹਾਡਾ ਸਾਢੇ ਸੱਤ ਸੌ ਜਾਂ ਅੱਠ ਸੌ ਦੇ ਵਿੱਚ ਆ ਜਾਂਦਾ ਤਾਂ ਬਹੁਤ ਵਧੀਆ ਸਿਬਲ ਮੰਨਿਆ ਜਾਂਦਾ, ਫੇਰ ਮੰਨਿਆ ਜਾਂਦਾ, ਤੁਹਾਨੂੰ ਵਧੀਆ ਯਾਨੀ ਕਿ ਲੋਨ ਆਫਰ ਮਿਲ ਜਾਂਦੇ ਨੇ। ਔਰ ਇਹ ਸਿਬਲ ਸਕੋਰ ਕਿਵੇਂ ਬਣਦਾ ਕਿ ਤੁਸੀਂ ਕ੍ਰੈਡਿਟ ਕਾਰਡ ਕਿਵੇਂ ਯੂਜ਼ ਕੀਤਾ ਜਾਂ ਕੋਈ ਵੀ ਚੀਜ਼ ਤੁਸੀਂ ਉਧਾਰ ਤੇ ਲਈ ਹੈ ਤਾਂ ਕਿਹੜੇ ਤਰੀਕੇ ਨਾਲ ਤੁਸੀਂ ਕਿਸ਼ਤਾਂ ਮੋੜੀਆਂ ਨੇ, ਕਦੇ ਤੁਹਾਡਾ ਚੈੱਕ ਬਾਉਂਸ ਤਾਂ ਨਹੀਂ ਹੋਇਆ ਜਾਂ ਕਿਸ਼ਤ ਕਦੇ ਟੁੱਟੀ ਤਾਂ ਨਹੀਂ ਹੈ। ਤਾਂ ਤੁਸੀਂ ਅਗਰ ਇਸ ਨੂੰ ਰੈਗੂਲਰ ਯੂਜ਼ ਕਰਦੇ ਹੋ ਤਾਂ ਤੁਹਾਡਾ ਜਿਹੜਾ ਮੇਨ ਯਾਨੀ ਕਿ ਸਿਬਲ ਸਕੋਰ ਹੈ ਉਹ ਹੌਲੀ ਹੌਲੀ ਇੰਕਰੀਜ਼ ਹੁੰਦਾ ਜਾਂਦਾ। ਹੁਣ ਜਿਹੜੇ ਇਹਦੇ ਨੁਕਸਾਨ ਨੇ ਕ੍ਰੈਡਿਟ ਕਾਰਡ ਦੇ, ਉਹ ਕੀ ਹੈ ਕਿ ਅਗਰ ਆਪਾਂ ਡਿਊ ਡੇਟ ਤੋਂ ਪਹਿਲਾਂ ਬਿੱਲ ਨਹੀਂ ਭਰਦੇ। ਹੁਣ ਇੱਕ ਗੱਲ ਨੂੰ ਇੱਥੇ ਸਮਝਿਓ ਕਿ ਜਿਹੜਾ ਵੀ ਕ੍ਰੈਡਿਟ ਕਾਰਡ ਤੁਹਾਨੂੰ ਮਿਲਦਾ ਉਹਦੀ ਇੱਕ ਡੇਟ ਹੁੰਦੀ ਹੈ ਜਿਹੜੀ ਡੇਟ ਨੂੰ ਤੁਹਾਡਾ ਬਿੱਲ ਬਣਦਾ। ਮੰਨ ਕੇ ਚੱਲੋ ਕਿ ਹਰੇਕ ਮਹੀਨੇ ਦੀ ਪੰਜ ਤਰੀਕ ਨੂੰ ਤੁਹਾਡਾ ਬਿੱਲ ਜਨਰੇਟ ਹੁੰਦਾ। ਐਗਜ਼ਾਮਪਲ ਦੇ ਤੌਰ ਤੇ ਤੁਸੀਂ ਮੰਨ ਕੇ ਚੱਲੋ ਕਿ ਤੁਸੀਂ ਪੰਜ ਅਗਸਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰ ਰਹੇ ਹੋ ਕ੍ਰੈਡਿਟ ਲੈਣਾ, ਤਾਂ ਬਾਈ ਡਿਫਾਲਟ ਮੰਨ ਕੇ ਚੱਲੋ ਛੇ ਤਰੀਕ ਦਾ ਦਿਨ ਹੈ ਤਾਂ ਪੰਜ ਨੂੰ ਤੁਹਾਡਾ ਬਿੱਲ ਬਣ ਜਾਣਾ। ਤਾਂ ਤੁਸੀਂ ਛੇ ਅਗਸਤ ਨੂੰ ਸ਼ੁਰੂ ਕਰ ਦਿੱਤਾ ਦੋ ਹਜ਼ਾਰ ਚੌਵੀ, ਤੁਸੀਂ ਯਾਨੀ ਕਿ ਕੰਮ ਸ਼ੁਰੂ ਕਰਤਾ ਕਿ ਇਸ ਨੂੰ ਯੂਜ਼ ਕਰਨਾ ਸ਼ੁਰੂ ਕਰਤਾ, ਠੀਕ ਹੈ। ਤਾਂ ਛੇ ਅਗਸਤ ਤੋਂ ਲੈ ਕੇ ਤੁਹਾਡਾ ਅੱਗੇ ਆ ਗਿਆ ਜੀ ਆਪਣਾ ਚਾਰ ਜਾਂ ਪੰਜ ਵੀ, ਕਈ ਵਾਰੀ ਅਗਲਾ ਦਿਨ ਵੀ ਕਾਊਂਟ ਕਰ ਲੈਂਦੇ ਨੇ, ਚਾਰ ਜਾਂ ਪੰਜ ਸਤੰਬਰ, ਚਾਰ ਜਾਂ ਪੰਜ ਸਤੰਬਰ ਨੂੰ ਤੁਹਾਡਾ ਬਿੱਲ ਜਨਰੇਟ ਹੋ ਜਾਣਾ ਕਿ ਤੁਸੀਂ ਪਿਛਲੇ ਤੀਹ ਦਿਨ ਦੇ ਵਿੱਚ ਇੰਨੀਆਂ ਟ੍ਰਾਂਜੈਕਸ਼ਨਸ ਕੀਤੀਆਂ ਨੇ। ਉਹ ਹਰੇਕ ਇੱਕ ਕ੍ਰੈਡਿਟ ਕਾਰਡ ਦੀ ਨਾ ਆਪਣੀ ਐਪ ਹੁੰਦੀ ਹੈ, ਐਪਲੀਕੇਸ਼ਨ ਹੁੰਦੀ ਹੈ, ਉੱਤੇ ਤੁਹਾਨੂੰ ਸਾਰਾ ਯਾਨੀ ਕਿ ਹਿਸਟਰੀ ਡਿਟੇਲ ਮਿਲ ਜਾਂਦੀ ਹੈ, ਅਗਰ ਦਸ ਰੁਪਏ ਵੀ ਖਰਚੇ ਨੇ ਜਾਂ ਹਜ਼ਾਰ ਰੁਪਏ ਵੀ ਖਰਚੇ ਨੇ। ਤਾਂ ਪਿਛਲੇ ਤੀਹ ਦਿਨ ਦੇ ਵਿੱਚ ਕਹਿੰਦੇ ਤੁਸੀਂ ਇੰਨਾ ਬਿੱਲ ਜਾਂ ਇੰਨੀਆਂ ਅਮਾਉਂਟ ਤੁਸੀਂ ਸਪੈਂਡ ਕੀਤੀ ਹੈ, ਉਹਦਾ ਯਾਨੀ ਕਿ ਬਿੱਲ ਬਣ ਗਿਆ ਫੋਰ ਐਗਜ਼ਾਮਪਲ ਵੀਹ ਹਜ਼ਾਰ ਰੁਪਏ। ਬਿੱਲ ਬਣਨ ਤੋਂ ਬਾਅਦ ਵੀ ਹੁਣ ਅਗਲਾ ਬਿੱਲ ਤੁਹਾਡਾ ਪੰਜ ਸਤੰਬਰ ਤੋਂ ਫੇਰ ਸ਼ੁਰੂ ਹੋ ਗਿਆ। ਬਿੱਲ ਨੇ ਬਣੀ ਜਾਣਾ ਤੀਹ ਦਿਨ ਬਾਅਦ, ਧਿਆਨ ਰੱਖਣਾ, ਬਿੱਲ ਤੀਹ ਦਿਨ ਬਾਅਦ ਬਣ ਗਿਆ, ਫੇਰ ਇੱਥੇ ਆਪਾਂ ਨੂੰ ਬਾਰਾਂ ਤੋਂ ਪੰਦਰਾਂ ਦਿਨ ਹੋਰ ਮਿਲ ਜਾਣਗੇ ਕਿ ਬਿੱਲ ਭਰਨਾ ਕਦੋਂ ਹੈ। ਇਹ ਜਿਹੜਾ ਬਿੱਲ ਭਰਨਾ ਭਰਨਾ ਆਪਾਂ ਸਤੰਬਰ 'ਚ ਹੈ, ਅਗਸਤ ਮਹੀਨੇ ਦਾ ਬਿੱਲ, ਤੇ ਸਤੰਬਰ ਦੀ ਆਪਾਂ ਨੂੰ ਨਾ ਨਾ ਕਰਦਿਆਂ ਇੱਥੇ ਪੱਚੀ ਤੋਂ ਅਠਾਈ ਤਰੀਕ ਤੱਕ ਮਿਲ ਜੇਗੀ। ਇਹ ਤੁਸੀਂ ਵੇਖ ਲਓ, ਕੋਈ ਬੈਂਕ ਪੰਦਰਾਂ ਦਿਨ ਦੇ ਦਿੰਦਾ, ਕੋਈ ਸੋਲਾਂ ਦਿਨ, ਕੋਈ ਸਤਾਰਾਂ ਦਿਨ, ਕਿ ਇਹ ਬਿੱਲ ਤੁਸੀਂ ਪੱਚੀ ਜਾਂ ਸਤਾਈ ਜਾਂ ਅਠਾਈ ਤਰੀਕ ਨੂੰ ਭਰਨਾ। ਹੁਣ ਇਹ ਵੇਖ ਲਓ ਤੁਹਾਨੂੰ ਕਿੰਨੇ ਦਿਨ ਮਿਲ ਗਏ। ਤਾਂ ਕੁੱਲ ਮਿਲਾ ਕੇ ਘੱਟੋ ਘੱਟ ਪੰਤਾਲੀ ਦਿਨ ਦਾ ਤੁਹਾਨੂੰ ਉਧਾਰ ਮਿਲਦਾ ਬਿਨਾਂ ਕਿਸੇ ਵਿਆਜ ਦੇ, ਸਗੋਂ ਉਲਟਾ ਤੁਹਾਨੂੰ ਆਫਰ ਮਿਲਦੇ ਨੇ। ਜੇ ਤੇ ਤੁਸੀਂ ਇਸ ਡੇਟ ਤੇ ਇਹ ਵਾਲਾ ਬਿੱਲ ਭਰ ਦਿੱਤਾ, ਠੀਕ ਹੈ, ਫਿਰ ਤਾਂ ਮੈਂ ਕਹਣਾ ਤੁਸੀਂ ਅਗਲੇ ਮਹੀਨੇ ਫਿਰ ਵਰਤੋਂ ਕਰੋ ਉਹਦੀ, ਜਾਂ ਹੋਰ ਵੀ ਜ਼ਿਆਦਾ ਵਰਤੋਂ ਕਰ ਸਕਦੇ। ਪਰ ਜੇ ਕਿਤੇ ਇਹ ਡੇਟ ਲੰਘ ਗਈ, ਅਠਾਈ ਨੂੰ ਭਰਨਾ ਸੀ, ਉਨੱਤੀ ਆ ਗਈ, ਪੰਜ ਸੌ ਰੁਪਇਆ ਤਾਂ ਤੁਹਾਨੂੰ ਨਾਲ ਦੀ ਨਾਲ ਹੀ ਪੈ ਜਾਣੀ ਹੈ। ਡਿਸਆਨਰ ਫੀਸ ਕਹਿੰਦੇ ਆ ਇਸ ਨੂੰ, ਪੈਨਲਟੀ ਪੈਣੀ ਕਿਸੇ ਤਰ੍ਹਾਂ ਦੀ। ਉਸ ਤੋਂ ਬਾਅਦ ਵੀ ਡਿਊ ਡੇਟ ਤੋਂ ਬਾਅਦ ਜਿਹੜਾ ਉਹਨਾਂ ਨੇ ਵਿਆਜ ਲਾਣਾ, ਹੈਰਾਨ ਮੰਨੋਗੇ ਤੁਸੀਂ ਸੋਚ ਕੇ, ਉਹ ਜਿਹੜੀ ਵਿਆਜ ਲਾਣੀ ਆ ਦੋਸਤੋ, ਉਹ ਤੀਹ ਤੋਂ ਲੈ ਕੇ ਅਠੱਤੀ ਪਰਸੈਂਟ ਤੱਕ ਹੁੰਦੀ ਹੈ। ਤੁਸੀਂ ਹਿਸਾਬ ਲਾ ਲਓ ਵੀ ਜਿਹੜੀ ਅਮਾਉਂਟ ਮੈਂ ਆ ਵੀਹ ਹਜ਼ਾਰ ਹੈ, ਇਸ ਨੂੰ ਤੀਹ ਪਰਸੈਂਟ ਜਾਂ ਅਠੱਤੀ ਪਰਸੈਂਟ ਵਿਆਜ ਕਿੰਨੀ ਬਣੇਗੀ। ਇਸ ਕਰਕੇ ਜੇ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰਨਾ ਹੈ ਤਾਂ ਇਹ ਪੱਕਾ ਹੋਵੇ ਕਿ ਮੈਨੂੰ ਇੰਨੇ ਦਿਨ ਬਾਅਦ ਇਹ ਇਨਕਮ ਮਿਲ ਜਾਣੀ ਹੈ, ਜਾਂ ਫਿਰ ਆਪਣੇ ਦੋਸਤ ਮਿੱਤਰਾਂ ਨਾਲ ਬਣਾ ਕੇ ਰੱਖੋ ਕਿ ਉਹ ਤੁਹਾਡੀ ਹੈਲਪ ਕਰ ਦੇਣ ਦੋ ਚਾਰ ਦਿਨ ਦੇ ਲਈ ਕਿ ਭਾਈ ਮੇਰੀ ਡੇਟ ਨੇੜੇ ਆ ਗਈ ਹੈ ਤੇ ਮੈਂ ਉਹ ਬਿੱਲ ਪੇ ਕਰਨਾ। ਔਰ ਪੰਗਾ ਲੈਣਾ ਹੀ ਓਨਾ ਕੁ ਹੈ ਜਿੰਨੀ ਕੁ ਤੁਹਾਡੀ ਅਰਨਿੰਗ ਹੈ। ਮੈਂ ਪਹਿਲਾਂ ਕਿਹਾ, ਜੇ ਇਸ ਨੂੰ ਸਿਆਣਪ ਨਾਲ ਯੂਜ਼ ਕਰ ਲੋਗੇ ਤਾਂ ਬਹੁਤ ਫਾਇਦੇ ਨੇ। ਤੁਸੀਂ ਜਿਹੜੀ ਚੀਜ਼ ਪੰਤਾਲੀ ਦਿਨ ਬਾਅਦ ਲਿਆਉਣੀ ਸੀ, ਤੁਸੀਂ ਪੰਤਾਲੀ ਦਿਨ ਪਹਿਲਾਂ ਹੀ ਯੂਜ਼ ਕਰ ਲਈ। ਇਸ ਕਰਕੇ ਸਭ ਤੋਂ ਵੱਡਾ ਤੇ ਮੇਨ ਨੁਕਸਾਨ ਹੈ ਜਿਹੜਾ ਉਹ ਕ੍ਰੈਡਿਟ ਕਾਰਡ ਦਾ ਇਹੀ ਹੈ ਕਿ ਤੁਸੀਂ ਡਿਊ ਡੇਟ ਤੋਂ ਬਿੱਲ ਲੰਘਣ ਨਹੀਂ ਦੇਣਾ। ਤੇ ਇੱਕ ਤੁਹਾਨੂੰ ਹੋਰ ਆਪਸ਼ਨ ਆਉਂਦੀ ਹੈ, ਇੱਥੇ ਮੈਂ ਲਿਖ ਦਵਾਂ। ਇੱਕ ਤੁਹਾਨੂੰ ਤੁਸੀਂ ਐਪ ਦੇ ਵਿੱਚ ਵੇਖਿਆ ਹੋਣਾ ਕਿ ਮਿਨੀਮਮ ਅਮਾਉਂਟ ਦੀ ਆਪਸ਼ਨ ਆਉਂਦੀ ਹੈ ਕਿ ਮਿਨੀਮਮ ਅਮਾਉਂਟ ਪੇ ਕਰ ਦਿਓ ਤੇ ਬਾਕੀ ਤੁਸੀਂ ਚਾਹੇ ਕਿਸ਼ਤਾਂ ਕਰਾ ਲਓ। ਅੱਛਾ, ਇੱਕ ਗੱਲ ਇਹ ਵੀ ਜੇ, ਜਿਹੜਾ ਇਹ ਵੀਹ ਹਜ਼ਾਰ ਰੁਪਏ ਬਿੱਲ ਆ ਗਿਆ ਨਾ, ਇਹਦੇ ਤੇ ਵੀ ਕ੍ਰੈਡਿਟ ਕਾਰਡ ਵਾਲੇ ਈ ਐਮ I ਬਣਾ ਦਿੰਦੇ ਨੇ।
ਚਾਹੇ ਚਾਹੇ ਮੇਰਾ ਬਿੱਲ ਪੰਜ ਨੂੰ ਬਣ ਗਿਆ ਮੈਨੂੰ, ਔਰ ਇਹ ਹਫਤਾ ਪਹਿਲਾਂ ਬਣਾਉਣਾ ਘੱਟੋ ਘੱਟ। ਤੁਸੀਂ ਜੇ ਅਠਾਈ ਨੂੰ ਬਿੱਲ ਨਹੀਂ ਭਰ ਰਹੇ ਤਾਂ ਵੀਹ ਜਾਂ ਇੱਕੀ ਤਰੀਕ ਨੂੰ ਅਪਲਾਈ ਕਰ ਦਿਓ। ਪੇ ਇਨ E M I the option ਆਉਂਦੀ ਹੈ ਉੱਥੇ, ਪਰ ਇਸ ਨੂੰ ਬਹੁਤ ਐਮਰਜੈਂਸੀ 'ਚ ਯੂਜ਼ ਕਰਨਾ ਹੈ ਕਿ ਬਾਈ ਚਾਂਸ ਨਹੀਂ ਚਾਰੇ ਬੰਨੇ ਸਰਿਆ ਤਾਂ ਵੀਹ ਹਜ਼ਾਰ ਤੇ ਜਿਹੜੀ ਉਹ ਵਿਆਜ ਲੱਗਦੀ ਆ, ਉਹ ਨਾਰਮਲ ਹੁੰਦੀ ਆ ਕੋਈ ਤੇਰਾਂ, ਚੌਦਾਂ, ਪੰਦਰਾਂ ਪਰਸੈਂਟ। ਤਾਂ ਇਹ ਕਿੰਨੀਆਂ ਕਿਸ਼ਤਾਂ ਨੇ, ਉੱਥੇ ਨਾਲ ਦੀ ਨਾਲ ਆ ਜਾਊਗਾ ਕਿ ਛੇ ਕਿਸ਼ਤਾਂ ਕਰਾਉਣੀਆਂ ਤਾਂ ਐਨੀ ਕਿਸ਼ਤ ਐਨੀ ਵਿਆਜ ਬਣ ਗਈ, ਅੱਠ ਕਰਾਉਣੀਆਂ ਨੇ ਤੇ ਐਨੀ ਬਣ ਗਈ। ਇਹ ਇੱਕ ਤਰ੍ਹਾਂ ਦਾ ਲੋਨ ਸਾਡਾ ਚੱਲ ਜਾਊਗਾ। ਤਾਂ ਵੀਹ ਹਜ਼ਾਰ ਦੀਆਂ ਛੇ ਕਿਸ਼ਤਾਂ ਕਰਾ ਲਓ ਜੀ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਜਿੰਨਾ ਵੀ ਤੁਹਾਡਾ ਆਏਗਾ ਉਹ ਤੁਸੀਂ ਮਹੀਨੋ ਮਹੀਨੀ ਭਰੇ ਜਾਣਾ। ਤਾਂ ਵੀਹ ਹਜ਼ਾਰ ਦਾ ਤੁਸੀਂ ਅਗਰ ਛੇ ਮਹੀਨੇ ਬਾਅਦ ਵੀ ਭਰੋਗੇ ਤਾਂ ਪੱਚੀ, ਛੱਬੀ, ਸਤਾਈ ਹਜ਼ਾਰ ਰੁਪਈਆ ਤਾਂ ਭਰਨਾ ਪਏਗਾ। ਸੋ E M I the option ਆ ਗਈ ਹੈ। ਸੋ ਇੱਕ ਆਉਂਦੀ ਹੈ ਮਿਨੀਮਮ ਅਮਾਉਂਟ ਪੇ ਕਰ ਦਿਓ, ਕਿ ਇਹਦਾ ਕੋਈ ਦਸ ਪਰਸੈਂਟ ਹੁੰਦਾ ਕੁੱਲ ਮਿਲਾ ਕੇ, ਕਿ ਵੀਹ ਹਜ਼ਾਰ ਭਰਨਾ ਤੁਸੀਂ ਪੱਚੀ ਸੌ, ਪੈਂਤੀ ਸੌ ਕੁਝ ਭਰ ਦਿਓ, ਬਾਕੀ ਤੁਹਾਡਾ ਬਾਅਦ ਦੇ ਵਿੱਚ, ਤਾਂ ਕਿ ਤੁਹਾਨੂੰ ਸਿਰਫ ਇਹ ਪੰਜ ਸੌ ਰੁਪਏ ਜਿਹੜੀ ਫੀਸ ਹੈ ਇਹ ਨਹੀਂ ਲੱਗੇਗੀ। ਤਾਂ ਇਹ ਤੁਸੀਂ ਬਿਲਕੁਲ, ਮੈਂ ਕਹਿੰਦਾ ਚਾਰੇ ਬੰਨੇ ਕੁਝ ਨਹੀਂ ਸਰਦਾ ਤਾਂ ਭਰਨਾ, ਔਰ ਬਿਲਕੁਲ ਵੀ ਨਹੀਂ ਭਰਨਾ। ਇਹਦੇ ਇਹਦੇ ਪਾਸੇ ਜਾਣ ਦੇ ਨਾਲੋਂ ਤੁਸੀਂ E M I ਕਰਾ ਲਓ ਤਾਂ ਜ਼ਿਆਦਾ ਬੈਟਰ ਹੈ। ਤੁਹਾਡੇ ਸਾਹਮਣੇ ਪ੍ਰੋਪਰ ਲਿਖਿਆ ਆ ਜਾਊਗਾ, ਕਿਉਂਕਿ ਇਹ ਬਹੁਤ ਖਤਰਨਾਕ ਚੀਜ਼ ਆ। ਸਾਨੂੰ ਇਹ ਲੱਗਦਾ ਕਿ ਅਸੀਂ ਵੀਹ ਹਜ਼ਾਰ ਚੋਂ ਅਗਰ ਪੱਚੀ ਸੌ ਜਾਂ ਪੈਂਤੀ ਸੌ ਭਰ ਦਿੱਤਾ ਤੇ ਸਾਡਾ ਇਹਦੇ ਚੋਂ ਵੀਹ ਹਜ਼ਾਰ ਚੋਂ ਕੁਝ ਕੱਟਿਆ ਜਾਊਗਾ। ਜਿਹੜੀ ਫੀਸ ਲੱਗਣੀ ਹੈ, ਅਗਰ ਫਿਰ ਵੀ ਅਸੀਂ ਡਿਊ ਡੇਟ ਤੋਂ ਪਹਿਲਾਂ ਨਹੀਂ ਭਰਦੇ ਤਾਂ ਦੁਬਾਰਾ ਜਿਹੜਾ ਤੁਹਾਨੂੰ ਇੰਟਰਸਟ ਲੱਗਣਾ ਉਹ ਪੂਰੀ ਰਕਮ ਤੇ ਲੱਗ ਜਾਣਾ। ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਨੋਟ ਕਰਿਆ ਜੇ, ਇਹ ਤਾਂ ਹੋ ਗਿਆ ਚਿੱਠਾ ਬੱਠਾ ਇਹਦਾ। ਡੈਬਿਟ ਕਾਰਡ ਤੋਂ ਅਗਰ ਕੋਈ ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ, ਗਲਤ ਹੋ ਗਈ ਹੈ, ਤਾਂ ਚੌਵੀ ਘੰਟੇ ਦੇ ਅੰਦਰ ਜਾਂ ਦੋ ਦਿਨ ਬਾਅਦ ਵੀ ਤੁਸੀਂ ਬੈਂਕ ਵਾਲਿਆਂ ਨੂੰ ਜਾ ਕੇ ਕਹਿ ਸਕਦੇ ਹੋ ਜੀ ਆ ਮੈਂ ਪੰਜ ਹਜ਼ਾਰ ਰੁਪਇਆ ਕਿਸੇ ਨੂੰ ਟ੍ਰਾਂਸਫਰ ਕੀਤਾ, ਉਹਦੇ ਤੱਕ ਪਹੁੰਚਿਆ ਨਹੀਂ ਹੈ, ਤਾਂ ਮੇਰੇ ਖਾਤੇ 'ਚੋਂ ਕੱਟਿਆ ਗਿਆ। ਤਾਂ ਉਹ ਤੁਹਾਡਾ ਇਹ ਟ੍ਰਾਂਜੈਕਸ਼ਨ ਹੈ ਜਿਹੜੀ ਤੁਹਾਡੀ, ਉਹਨੂੰ ਯਾਨੀ ਕਿ ਟਰੈਕ ਕਰ ਲੈਣਗੇ ਕਿ ਕਿੱਥੇ ਕੁ ਫਸੀ ਹੈ ਟ੍ਰਾਂਜੈਕਸ਼ਨ, ਜਾਂ ਅਸ਼ੋਰ ਕਰ ਦੇਣਗੇ ਕਿ ਤੁਹਾਡੇ ਖਾਤੇ 'ਚ ਆ ਜਾਏਗਾ। ਜਿਹੜੇ ਇਹ ਕ੍ਰੈਡਿਟ ਕਾਰਡ ਨੇ ਨਾ, ਚਾਹੇ ਉਹ H D F C ਦਾ, ਚਾਹੇ ਉਹ ਐਕਸਿਸ ਦਾ, ਚਾਹੇ ਉਹ P N B ਦਾ, ਚਾਹੇ S B I ਦਾ, ਬਹੁਤ ਘੱਟ ਐਸੇ ਬੈਂਕ ਹੋਣਗੇ ਜਿਹੜੇ ਇਹਦਾ ਸਾਰਾ ਆਪਰੇਸ਼ਨ ਖੁਦ ਹੈਂਡਲ ਕਰਦੇ ਨੇ। ਇਹ ਇਹਦੇ ਤੇ ਲਿਖਿਆ S B I ਹੋਇਆ, ਲਿਖਿਆ ਇਹਦੇ ਤੇ ਯਾਨੀ ਕਿ H D F C ਹੁੰਦਾ ਸਾਰਾ ਕੁਝ, ਲੇਕਿਨ ਜਦੋਂ ਤੁਹਾਡੀ ਇਹਦੀ ਕੋਈ ਟ੍ਰਾਂਜੈਕਸ਼ਨ ਫਸਦੀ ਹੈ ਤਾਂ ਬੈਂਕ ਵਾਲੇ ਬਹੁਤ ਘੱਟ ਹੈ ਕਿ ਤੁਹਾਨੂੰ ਹੱਥ ਪਾਉਣ। ਉਹ ਤੁਹਾਨੂੰ ਕਹਿਣਗੇ ਜੀ ਕਸਟਮਰ ਕੇਅਰ ਨੰਬਰ ਹੈ, ਇਹਦੇ ਤੇ ਗੱਲ ਕਰੋ। ਬੇਸ਼ੱਕ ਸੁਣਵਾਈ ਹੋ ਜਾਂਦੀ ਹੈ, ਪਰ ਬੈਂਕ ਦਾ ਇਹਦੇ ਨਾਲ ਬਹੁਤਾ ਲੈਣਾ ਦੇਣਾ ਹੁੰਦਾ ਨਹੀਂ ਹੈ। ਮੇਰੇ ਨਾਲ ਖੁਦ ਇਹ ਚੀਜ਼ ਹੋਈ ਹੈ। ਮੈਕਬੁੱਕ ਲੈਣੀ ਸੀ ਮੈਂ, ਉਹ ਮੈਕਬੁੱਕ ਦਾ ਮੈਂ ਬਹੱਤਰ ਹਜ਼ਾਰ ਰੁਪਈਆ ਪੇ ਕੀਤਾ ਸੀ ਕ੍ਰੈਡਿਟ ਕਾਰਡ ਤੋਂ। ਤਾਂ ਮੈਂ ਬੈਂਕ 'ਚ ਗਿਆ, ਉਹ ਮੇਰਾ ਯਾਨੀ ਕਿ ਆਰਡਰ ਕੈਂਸਲ ਕਰਤਾ ਫਲਿੱਪਕਾਰਟ ਨੇ ਦੋ ਹਜ਼ਾਰ ਬਾਈ 'ਚ। ਤਾਂ ਮੈਂ ਕਿਹਾ ਕਿ ਮੇਰਾ ਜੀ ਇਦਾਂ ਦਾ ਕਰਕੇ ਪੇਮੈਂਟ ਫਸ ਗਈ ਆ। ਬਾਈ ਚਾਂਸ ਕਸਟਮਰ ਕੇਅਰ ਨੇ ਸੁਣ ਲਈ, ਉਧਰੋਂ ਯਾਨੀ ਕਿ ਫਲਿੱਪਕਾਰਟ ਦੇ ਨਾਲ ਗੱਲਬਾਤ ਕਰਕੇ ਉਹ ਯਾਨੀ ਕਿ ਤੇਰਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਪੈਸੇ ਮੇਰੇ ਖਾਤੇ 'ਚ ਆਏ। ਤੇ ਜੇ ਕਿਤੇ ਫਸ ਜਾਂਦੇ ਤਾਂ S B I ਨੇ ਮੇਰਾ ਕੁਝ ਨਹੀਂ ਸੀ ਮੋੜਨਾ, ਨਾ ਉਹਨਾਂ ਕਹਿਣਾ ਸੀ ਕਿ ਤੁਸੀਂ ਸਾਡੇ ਤੋਂ ਟ੍ਰਾਂਜੈਕਸ਼ਨ ਕੀਤੀ ਹੈ। ਕਿਉਂ? ਕਿਉਂਕਿ ਇਹ ਜਿਹੜੇ ਕ੍ਰੈਡਿਟ ਕਾਰਡ ਦੀ ਸੇਵਾ ਹੈ ਨਾ, ਸੇਵਾ ਕਹਿ ਲਓ ਕਿ ਸਰਵਿਸ ਹੈ, ਆਨਲਾਈਨ ਜੋ ਵੀ ਸਿਸਟਮ ਬਣਿਆ, ਇੱਕ ਸੌਫਟਵੇਅਰ ਹੈ ਮੰਨ ਕੇ ਚਲੋ, ਉਹਦੇ 'ਚ ਸਾਰਾ ਕੁਝ ਹੁੰਦਾ। ਤਾਂ ਇਹ ਇੱਕ ਥਰਡ ਪਾਰਟੀ ਹੈ ਜਿਹੜੀ ਉਹ ਇਹਨਾਂ ਨੂੰ ਇਹ ਸਰਵਿਸ ਪ੍ਰੋਵਾਈਡ ਕਰਦੀ ਹੈ। ਅਗਲਾ ਜਿਹੜਾ ਇਹਦਾ ਨੁਕਸਾਨ ਆ ਨੰਬਰ ਦੋ ਮੇਜਰ, ਕਿ ਤੁਸੀਂ ਜ਼ਿਆਦਾ ਪਰਚੇਜ਼ ਕਰਦੇ ਹੋ।
ਜ਼ਿਆਦਾ ਚੀਜ਼ਾਂ ਨੂੰ ਬਾਏ ਕਰਦੇ ਹੋ। ਕਾਰਨ ਕਾਰਨ ਉਹੀ ਆ ਗਿਆ ਕਿ ਚੀਜ਼ ਕੋਈ ਲੈਣੀ ਹੈ, ਉਹ ਮਤਲਬ ਕੈਸ਼ ਦੇਣਾ ਪੈਣਾ, ਤੀਹ ਪੈਂਤੀ ਹਜ਼ਾਰ ਫੋਨ ਲੈ ਕੇ ਦੇਣਾ ਕਿਸੇ ਨੂੰ ਜਾਂ ਖੁਦ ਲੈਣਾ। ਆਪਾਂ ਸਕਰੋਲ ਕਰਦੇ ਹੁੰਦੇ ਹਾਂ ਕਈ ਵਾਰੀ ਫਲਿੱਪਕਾਰਟ ਜਾਂ Amazon ਤੇ, ਦੇਖਦੇ ਹਾਂ ਵੀ ਆਹ ਚੀਜ਼ ਮੇਰੇ ਕੋਲ ਨਹੀਂ ਹੈਗੀ, ਹਨਾ? ਤਾਂ ਕੁਛ ਸਪੋਜ਼ ਕਰੋ ਹੈੱਡਫੋਨ ਹੀ ਨੇ ਕਿਸੇ ਤਰ੍ਹਾਂ ਦੇ, ਕੋਈ ਦੋ ਹਜ਼ਾਰ ਦੇ, ਕੋਈ ਪੱਚੀ ਸੌ ਦੇ, ਜਾਂ ਦੂਸਰੇ ਐਪਲ ਵਾਲੇ ਹੋ ਗਏ, ਹਨਾ, ਜਾਂ ਵੱਡੇ ਡੱਬੀ ਵਾਲੇ, ਤਾਂ ਜੀ ਕਰਦਾ ਯਾਰ ਲੈ ਲਈਏ। ਤਾਂ ਉਹਦੇ ਲਈ ਪੱਚੀ ਹਜ਼ਾਰ ਜਾਂ ਵੀਹ ਹਜ਼ਾਰ, ਪੰਦਰਾਂ ਹਜ਼ਾਰ, ਜਿੰਨਾ ਵੀ ਤੁਸੀਂ ਪੇ ਕਰਨਾ ਉਹ ਪ੍ਰੋਡਕਟ ਦੇ ਲਈ, ਆਪਾਂ ਕਹਿੰਦੇ ਛੱਡ ਯਾਰ। ਤਾਂ ਅਚਾਨਕ ਸਾਨੂੰ ਇੱਕ ਆਫਰ ਮਿਲਦਾ E M I ਦਾ। ਉੱਥੇ ਕਈ ਵਾਰੀ ਆਫਰ ਮਿਲ ਜਾਂਦਾ ਕਿ ਤੁਸੀਂ ਇਹਦੀਆਂ ਬਾਰਾਂ ਕਿਸ਼ਤਾਂ ਕਰ ਲਓ, ਬਾਰਾਂ E M I, ਔਰ ਬਿਨਾਂ ਕਿਸੇ ਇੰਟਰਸਟ ਦੇ, ਯਾਨੀ ਕਿ ਵਿਆਜ ਲਾਉਂਦੇ ਨਹੀਂ ਤੁਹਾਨੂੰ, ਪਰ ਤੁਹਾਡੇ ਕੋਲ Credit Card ਹੋਣਾ ਚਾਹੀਦਾ। ਕਿਉਂ? ਕਿਉਂਕਿ Credit Card 'ਚੋਂ ਫਿਰ ਪੇਮੈਂਟ ਉਸ ਕੰਪਨੀ ਨੂੰ ਇੱਕੋ ਵਾਰੀ ਚਲੀ ਜਾਂਦੀ ਹੈ, ਅਸੀਂ ਕਿਸ਼ਤਾਂ ਫਿਰ ਭਰਦੇ ਹਾਂ। ਬਾਰਾਂ ਹਜ਼ਾਰ ਦੀ ਚੀਜ਼ ਹੈ, ਹਜ਼ਾਰ ਰੁਪਏ ਅਗਰ ਮਹੀਨੇ ਤੇ ਮੈਨੂੰ ਮਿਲ ਜੇ ਤਾਂ ਮੈਨੂੰ ਲੱਗਦਾ ਬੰਦਾ ਕਹਿੰਦਾ ਕੋਈ ਗੱਲ ਨਹੀਂ, ਬਾਕੀ ਕਿਸ਼ਤਾਂ ਤਾਂ ਨਹੀਂ ਜਾਂਦੀਆਂ, ਇੱਕ ਇਹ ਨਵਾਂ ਚੀਜ਼ ਆਪਾਂ ਨਾਲ ਸਟਾਰਟ ਕਰ ਲੈਂਦੇ ਹਾਂ। ਇਸੇ ਤਰ੍ਹਾਂ ਇੱਕ ਤੋਂ ਬਾਅਦ ਇੱਕ ਫਿਰ ਹੌਲੀ ਹੌਲੀ ਪਤਾ ਲੱਗਦਾ ਆਪਣਾ ਕੋਈ ਅੱਠ ਦਸ ਹਜ਼ਾਰ ਪੱਕੀ ਕਿਸ਼ਤ ਵੱਧ ਜਾਂਦੀ ਹੈ, ਜੋ ਹੌਲੀ ਹੌਲੀ ਅਸੀਂ ਇਹਨਾਂ ਬੈਂਕਾਂ ਨੂੰ ਦਿੰਦੇ ਰਹਿੰਦੇ ਹਾਂ। ਇਹੀ ਇੱਕ ਕਾਰਨ ਹੈ ਕਿ Credit Card ਹੁਣ ਹਰੇਕ ਦੀ ਤਕਰੀਬਨ ਅਗਰ ਅੱਠ ਦਸ ਹਜ਼ਾਰ ਵੀ ਤੁਹਾਡੇ ਖਾਤੇ 'ਚ ਆਉਂਦਾ ਨਾ, ਤਾਂ ਤੁਸੀਂ ਆਪਣੇ ਬੈਂਕ ਵਾਲਿਆਂ ਨੂੰ ਜਾ ਕੇ ਪੁੱਛਿਓ ਜ਼ਰੂਰ ਕਿ ਜੀ Credit Card ਚਾਹੀਦਾ, ਭੱਜ ਕੇ ਦੇਣਗੇ, ਆਪ ਘਰ ਫੜਾਉਣ ਆਉਣਗੇ, ਕਿਉਂਕਿ ਤੁਹਾਨੂੰ ਉਹਦੇ ਤੇ ਇੰਟਰਸਟ ਲੱਗਣਾ ਜੇਕਰ ਤੁਸੀਂ ਡਿਊ ਡੇਟ ਲੰਘਾ ਦਿੱਤੀ। ਜੇਕਰ ਤੁਸੀਂ ਉਸ ਨੂੰ ਡਿਊ ਡੇਟ ਤੇ ਬਿੱਲ ਭਰੀ ਜਾਂਦੇ ਹੋ ਤੇ Debit Card ਤੋਂ ਜ਼ਿਆਦਾ ਫਾਇਦੇ Credit Card ਦੇ ਹੈਗੇ ਨੇ। ਤੁਸੀਂ ਅਗਰ ਲੋੜ ਮੁਤਾਬਕ, ਜਿਵੇਂ ਮੈਂ ਕਿਹਾ ਕਿ ਸਕਰੋਲ ਕਰਦੇ ਕਰਦੇ ਜੇ ਤੇ ਚੀਜ਼ ਬਹੁਤ ਜ਼ਰੂਰਤ ਦੀ ਹੈ ਫਿਰ ਤਾਂ ਤੁਸੀਂ ਲੈ ਲਓ, ਨਾਲੇ ਤਾਂ ਜ਼ਰੂਰਤ ਦੀ ਚੀਜ਼ ਸੀ, ਨਾਲੇ E M I the option ਮਿਲ ਗਈ ਹੈ, ਤਾਂ ਬਾਏ ਕਰ ਲੈਂਦੇ ਇੱਕੋ ਵਾਰੀ ਪੈਸੇ ਦੇਣ ਨਾਲੋਂ। ਔਰ ਸਿਆਣੇ ਲੋਕ ਇਹ ਵੀ ਕਰਦੇ ਨੇ, ਜ਼ਰੂਰੀ ਨਹੀਂ ਹੈ ਕਿ ਸਾਡੇ ਕੋਲ ਅਗਰ ਖਾਤੇ 'ਚ ਪੰਜ ਲੱਖ ਰੁਪਈਆ ਪਿਆ ਤੇ ਮੈਂ ਅਗਰ ਪੰਜਾਹ ਹਜ਼ਾਰ ਦੀ ਕੋਈ ਚੀਜ਼ ਲੈਣੀ ਹੈ ਜਾਂ ਸੱਠ ਹਜ਼ਾਰ ਦਾ ਕੋਈ ਫੋਨ ਲੈਣਾ ਹੈ, ਤਾਂ ਸਿਆਣੇ ਬੰਦੇ ਕਹਿੰਦੇ ਨੇ ਕਿ ਉਹ ਮੇਰਾ ਸੇਵਿੰਗ ਖਾਤੇ 'ਚ ਪਿਆ ਰਵੇ ਜਾਂ ਕਿਤੇ ਮੈਂ ਹੋਰ ਉਹਨੂੰ ਇਨਵੈਸਟ ਕਰ ਦਾਂਗਾ ਜਿੱਥੋਂ ਮੈਨੂੰ ਇੰਟਰਸਟ ਮਿਲੇ। ਮੈਂ ਪੰਜਾਹ ਹਜ਼ਾਰ ਕਿਸੇ ਨੂੰ ਇੱਕੋ ਵਾਰ ਦੇਣ ਦੇ ਨਾਲੋਂ ਉਹਦੀਆਂ ਅਠਾਰਾਂ ਵੀਹ ਕਿਸ਼ਤਾਂ ਕਰਾ ਲੈਣਾ, ਉਹ ਮਹੀਨੇ ਦਾ ਮੈਂ ਚਾਰ ਹਜ਼ਾਰ ਛੇ ਹਜ਼ਾਰ ਭਰੀ ਜਾਣਾ, ਇੱਕੋ ਵਾਰੀ ਪੰਜਾਹ ਹਜ਼ਾਰ ਕਿਉਂ ਭਰਨਾ? ਤਾਂ ਉਹ ਬਿਲਕੁਲ ਚਾਹ ਕੇ ਵੀ Credit Card use ਕਰਦੇ ਨੇ। ਇਹ ਵੀ ਕਿਹਾ ਜਾਂਦਾ ਕਿ Credit Card ਦਾ ਫਾਇਦਾ, ਉਧਾਰ ਲੈਣ ਦਾ ਫਾਇਦਾ ਉਹਨਾਂ ਲੋਕਾਂ ਨੂੰ ਜ਼ਿਆਦਾ ਹੁੰਦਾ ਜਿਨ੍ਹਾਂ ਦੀ ਇਨਕਮ ਪੂਰੀ ਯਾਨੀ ਕਿ ਸਟੇਬਲ ਹੁੰਦੀ ਹੈ ਔਰ ਸਟਰੋਂਗ ਹੁੰਦੀ ਹੈ। ਔਰ ਇੱਕ ਚੀਜ਼ ਸਭ ਤੋਂ ਵੱਡੀ ਇਹਦੀ ਇਹ ਤੁਸੀਂ ਯਾਦ ਰੱਖਣੀ ਹੈ ਕਿ ਕੈਸ਼ A T M ਦੇ ਵਿੱਚੋਂ, A T M ਚੋਂ ਕੈਸ਼, ਮਤਲਬ ਮੈਂ ਕਹਿਣਾ ਨਹੀਂ ਚਾਹੂੰਗਾ ਕਿ ਕੋਈ ਹਸਪੀਟਲ ਹੈ, ਕੋਈ ਦਵਾਈ ਲੈਣੀ ਪੈ ਗਈ ਹੈ, ਅਚਾਨਕ ਕਿਤੇ ਸ਼ਾਮ ਰਾਤ ਪੈ ਗਈ ਹੈ, ਤਾਂ ਤੁਸੀਂ ਅਚਾਨਕ ਪੈਸਿਆਂ ਦੀ ਲੋੜ ਪੈ ਗਈ ਹੈ, ਕਿਸੇ ਨੂੰ ਬਾਹਲੀ ਜ਼ਰੂਰਤ ਹੈ, ਤਾਂ ਉਦੋਂ ਤੁਸੀਂ A T M ਤੇ ਜਾਣਾ। ਇਹ ਨਹੀਂ ਹੈ ਕਿ ਵੈਸੇ ਖਾਤੇ 'ਚ ਪੈਸੇ ਨਹੀਂ ਹੈ ਤਾਂ A T M ਤੇ ਜਾ ਕੇ ਤੁਸੀਂ ਪੈਸੇ ਕਢਾਉਂਦੇ ਹੋ, ਕਿਉਂਕਿ ਉਹਦੇ ਤੇ ਤੁਹਾਨੂੰ ਖਰਚਾ ਦਸ ਤੋਂ ਪੰਦਰਾਂ ਪਰਸੈਂਟ ਜਾਂ ਇਸ ਤੋਂ ਜ਼ਿਆਦਾ ਵੀ ਪੈ ਸਕਦਾ। ਤਾਂ ਇਸ ਕਰਕੇ Credit Card ਪੂਰੀ ਯਾਨੀ ਕਿ ਸਮਝ ਨਾਲ ਤੇ ਸਿਆਣਪ ਨਾਲ ਵਰਤਣਾ ਚਾਹੀਦਾ।